ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾਂ ਸੌ ਨੜਿਨਵੇਂ ਦੀ ਵਿਸਾਖ ਨੂੰ ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸਾ ਪ੍ਰਗਟ ਕਰ ਰਹੇ ਸੀ, ਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਔਰੰਗਜ਼ੇਬ ਦਾ ਭੇਜਿਆ ਹੋਇਆ ਜਾਸੂਸ ਵਿੱਚ ਬੈਠਾ ਹੋਇਆ ਸੀ। ਉਸ ਜਾਸੂਸ ਦਾ ਕੀ ਨਾਂ ਸੀ, ਕਿੰਨਾ ਚਿਰ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੀ ਜਾਸੂਸੀ ਕੀਤੀ, ਬਾਅਦ ਵਿੱਚ ਉਸ 'ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਦਾ ਕੀ ਪ੍ਰਭਾਵ ਪਿਆ, ਫਿਰ ਬਾਅਦ ਵਿੱਚ ਉਹ ਜਾਸੂਸ ਦਾ ਕੀ ਨਾਂ ਪੈ ਗਿਆ ਅਤੇ ਕਿਸ ਤਰ੍ਹਾਂ ਉਸਨੇ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਗੋਬਿੰਦ ਸਿੰਘ ਦਾ ਸਿੱਖ ਸਜਿਆ, ਇਸ ਜਾਸੂਸ ਦਾ ਜ਼ਿਕਰ ਕਿਸ ਕਿਤਾਬ ਵਿੱਚ ਮਿਲਦਾ ਹੈ। ਇਹ ਸਭ ਕੁਝ ਜਾਣਕਾਰੀ ਲਈ ਆਪ ਜੀ ਨੂੰ ਸਾਡੇ ਚੈਨਲ ਤੇ ਬਣੇ ਰਹਿਣ ਵਾਸਤੇ ਸਿੱਖ ਹਿਸਟਰੀ ਤੇਰਾਂ ਤੇਰਾਂ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦਾ ਆਪ ਜੀ ਨੂੰ ਪਤਾ ਲੱਗ ਸਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਜਾਸੂਸ ਦੇ ਨਾਮ ਤੋਂ ਇਤਿਹਾਸਕਾਰ ਇਸ ਦਾ ਨਾਮ ਕੀ ਲਿਖਦੇ ਹਨ। ਉਹ ਇਸ ਦਾ ਨਾਮ ਅਬੂ ਉੱਲ ਤਰਾਨੀ ਲਿਖਦੇ ਹਨ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਔਰੰਗਜ਼ੇਬ ਨੇ ਇਸ ਨੂੰ ਅਨੰਦਪੁਰ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਜਾਸੂਸੀ ਕਰਨ ਵਾਸਤੇ ਭੇਜਿਆ ਹੋਇਆ ਸੀ ਅਤੇ ਇਹ ਸਭ ਕੁਝ ਕਿਸ ਕਿਤਾਬ ਵਿੱਚ ਲਿਖਿਆ ਹੋਇਆ ਹੈ। ਸਭ ਤੋਂ ਪਹਿਲਾਂ ਇਸ ਕਿਤਾਬ ਦਾ ਜ਼ਿਕਰ ਉੱਨੀ ਸੌ ਅਠਾਨਵੇਂ ਵਿੱਚ ਚੜ੍ਹਦੀ ਕਲਾ 'ਚ ਇੱਕ ਲੇਖ ਲਿਖਿਆ ਹੋਇਆ ਸੀ, ਜਿਹੜਾ ਕਈ ਕਵੀਸ਼ਰਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਇਹ ਲੇਖ ਪੜ੍ਹਿਆ। ਉਸ ਤੋਂ ਇੱਕ ਸਾਲ ਬਾਅਦ ਭਾਵ ਉੱਨੀ ਸੌ ਨੜਿਨਵੇਂ ਵਿੱਚ ਪੰਜਾਬੀ ਟ੍ਰਿਬਿਊਨ ਵਿੱਚ ਸਰਦਾਰ ਚਰਨ ਸਿੰਘ ਭੋਰਸੀ ਨੇ ਇਹ ਆਖਰੀ ਰਿਪੋਰਟ ਉੱਤੇ ਪੂਰਾ ਇੱਕ ਲੇਖ ਲਿਖਿਆ। ਉਹਨਾਂ ਦੇ ਮੁਤਾਬਕ ਅਬੂ ਉੱਲ ਤਰਾਨੀ ਦੀ ਉਰਦੂ ਦੀ ਇੱਕ ਕਿਤਾਬ ਹੈ। ਉਹਨਾਂ ਨੇ ਗਿਆਨੀ ਬੂਟਾ ਸਿੰਘ, ਜੋ ਪੰਜਾਬ ਦੇ ਪੁਰਾਣੇ ਵਿਦਵਾਨ ਸੀ, ਉਹਨਾਂ ਦੀ ਲਾਇਬ੍ਰੇਰੀ ਵਿੱਚ ਦੇਖੀ ਸੀ ਅਤੇ ਉਹਨਾਂ ਦੇ ਮੁਤਾਬਕ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਵਿੱਚ ਇਹ ਅਬੂ ਉੱਲ ਤਰਾਨੀ ਦੀ ਕਿਤਾਬ ਜੋ ਹੈ ਮੌਜੂਦ ਹੈ। ਇਹ ਗੱਲ ਉਹਨਾਂ ਨੇ ਉੱਨੀ ਸੌ ਨੜਿਨਵੇਂ ਵਿੱਚ ਆਖੀ ਸੀ। ਹੁਣ ਇਹ ਕਿਤਾਬ ਉੱਥੇ ਮੌਜੂਦ ਹੈ ਜਾਂ ਨਹੀਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਜੇ ਗੱਲ ਕਰੀਏ ਪੁਰਾਤਨ ਸਿੱਖ ਇਤਿਹਾਸਕਾਰਾਂ ਦੀ ਤਾਂ ਕਿਸੇ ਨੇ ਵੀ ਇਸ ਕਿਤਾਬ ਬਾਰੇ ਕੋਈ ਵੀ ਜ਼ਿਕਰ ਨਹੀਂ ਕੀਤਾ, ਪਰ ਭਾਈ ਵੀਰ ਸਿੰਘ ਨੇ ਔਰੰਗਜ਼ੇਬ ਦੇ ਇਹ ਜਾਸੂਸ ਦਾ ਜ਼ਿਕਰ ਆਪਣੀ ਕਿਤਾਬ ਵਿੱਚ ਜ਼ਰੂਰ ਕੀਤਾ। ਇਤਿਹਾਸ ਖੋਜ ਦਾ ਮੁਹਤਾਜ ਹੁੰਦਾ ਹੈ, ਕੁਝ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਦੋਂ ਕੋਈ ਗੱਲ ਸਾਹਮਣੇ ਆ ਜਾਵੇ। ਹੁਣ ਗੱਲ ਕਰਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਹ ਜੋ ਜਸੂਸ ਹੈ, ਜੋ ਔਰੰਗਜ਼ੇਬ ਦਾ ਭੇਜਿਆ ਹੋਇਆ ਸੀ, ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਰਹਿ ਕਰਕੇ ਇਹ ਜਾਸੂਸੀ ਕਰਦਾ ਰਿਹਾ ਸੀ। ਸੰਨ ਉੱਨੀ ਸੌ ਨੜਿਨਵੇਂ ਦੀ ਵਿਸਾਖ ਨੂੰ ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸਾ ਪ੍ਰਗਟ ਕਰ ਰਹੇ ਸੀ ਤਾਂ ਹਜ਼ਾਰਾਂ ਦੀ ਸੰਗਤ ਵਿੱਚ ਔਰੰਗਜ਼ੇਬ ਦਾ ਭੇਜਿਆ ਇੱਕ ਜਾਸੂਸ, ਜੋ ਆਪ ਜੀ ਨੂੰ ਦੱਸਿਆ ਹੈ ਅਬੂ ਉੱਲ ਤਰਾਨੀ, ਬੈਠਾ ਹੋਇਆ ਸੀ। ਉਸਨੇ ਜੋ ਵੀ ਉਸ ਦਿਨ ਦੇਖਿਆ ਇੱਕ ਕਿਤਾਬ ਵਿੱਚ ਲਿਖ ਦਿੱਤਾ। ਸਿੱਖ ਇਤਿਹਾਸ ਵਿੱਚ ਇਹ ਵੱਡਾ ਦਿਨ ਸੀ। ਬਹੁਤ ਇਤਿਹਾਸਕਾਰਾਂ ਨੇ ਇਸ ਦਿਨ ਬਾਰੇ ਲਿਖਿਆ, ਪਰ ਜੋ ਇਸ ਜਸੂਸ ਨੇ ਲਿਖਿਆ ਹੈ ਉਹ ਤੁਸੀਂ ਸ਼ਾਇਦ ਪਹਿਲਾਂ ਕਦੇ ਵੀ ਨਹੀਂ ਸੁਣਿਆ ਹੋਵੇਗਾ, ਨਾ ਕਦੀ ਸੁਣਿਆ ਹੋਵੇਗਾ। ਉਸ ਦਿਨ ਇਸਨੇ ਪੰਜਾਂ ਪਿਆਰਿਆਂ ਦੇ ਲਹੂ ਲੁਹਾਨ ਹੋਏ ਸਰੀਰ ਆਪਣੇ ਅੱਖੀਂ ਵੇਖੇ। ਇਹ ਸਭ ਦੇਖ ਕੇ ਕਿਵੇਂ ਇਹ ਜਸੂਸ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਵਿੱਚ ਭਰਤੀ ਹੋ ਗਿਆ। ਬਾਅਦ 'ਚ ਇਸ ਜਸੂਸ ਨੇ ਉਸ ਦਿਨ ਅਨੰਦਪੁਰ ਦੀ ਧਰਤੀ ਉੱਤੇ ਕੀ ਕੁਝ ਦੇਖਿਆ, ਇਹ ਪੂਰਾ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਜਾਣ ਹੀ ਚੁੱਕੇ ਹਾਂ ਕਿ ਇਹ ਇਤਿਹਾਸਕਾਰਾਂ ਨੇ ਇਸ ਦਾ ਨਾਂ ਅਬੂ ਉੱਲ ਤਰਾਨੀ ਲਿਖਿਆ ਹੈ। ਔਰੰਗਜ਼ੇਬ ਨੇ ਇਹਨੂੰ ਅਨੰਦਪੁਰ ਸਾਹਿਬ ਦੀ ਜਾਸੂਸੀ ਕਰਨ ਭੇਜਿਆ ਹੋਇਆ ਸੀ। ਇਤਿਹਾਸਕਾਰਾਂ ਦਾ ਕਹਿਣਾ ਹੈ ਤਕਰੀਬਨ ਦੋ ਸਾਲ ਇਹ ਜਾਸੂਸੀ ਕਰਦਾ ਰਿਹਾ, ਆਪਣਾ ਭੇਸ ਬਦਲ ਕੇ ਅਨੰਦਪੁਰ ਸਾਹਿਬ ਰਹਿੰਦਾ ਰਿਹਾ ਸੀ। ਵੈਸੇ ਇਹ ਮੁਸਲਿਮ ਸੀ, ਪਰ ਬ੍ਰਾਹਮਣ ਦੇ ਭੇਸ ਵਿੱਚ ਇਹ ਬਾ ਗੁਲਾਬੇ ਮਾਲੀ ਕੋਲ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਰਹਿੰਦਾ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਜਾਸੂਸੀ ਕਰਕੇ ਰਿਪੋਰਟ ਭੇਜਦਾ ਸੀ ਔਰੰਗਜ਼ੇਬ ਨੂੰ ਕਿ ਕੀ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕੀ ਹੋ ਰਿਹਾ ਹੈ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ। ਉਸ ਦਿਨ ਵੀ ਇਸੇ ਨੇ ਰਿਪੋਰਟ ਭੇਜੀ ਸੀ ਜਿਸ ਦਿਨ ਖਾਲਸਾ ਪ੍ਰਗਟ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਅਬੂ ਉੱਲ ਤਰਾਨੀ ਲਿਖਦਾ ਹੈ ਕਿ ਮੇਰੀ ਜ਼ਿੰਦਗੀ ਦੀ ਇਹ ਆਖਰੀ ਰਿਪੋਰਟ ਸੀ ਔਰੰਗਜ਼ੇਬ ਨੂੰ, ਕਿ ਉਸ ਤੋਂ ਬਾਅਦ ਮੈਂ ਕੋਈ ਵੀ ਰਿਪੋਰਟ ਔਰੰਗਜ਼ੇਬ ਨੂੰ ਨਹੀਂ ਭੇਜੀ। ਉਸ ਦਿਨ ਉਸਨੇ ਐਸਾ ਕੀ ਦੇਖਿਆ ਉੱਥੇ, ਉਹ ਪੂਰਾ ਆਪਣੀ ਕਿਤਾਬ ਵਿੱਚ ਉਸਨੇ ਲਿਖਿਆ ਹੈ। ਅਬੂ ਉੱਲ ਤਰਾਨੀ ਆਪਣੀ ਕਿਤਾਬ ਵਿੱਚ ਕੀ ਲਿਖਦਾ ਹੈ? ਹੁਣ ਉਹ ਲਿਖਦਾ ਹੈ ਕਿ ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ, ਦੀਵਾਨ ਵਿੱਚ ਹਾਜ਼ਰੀ ਲਗਭਗ ਪੈਂਤੀ ਤੋਂ ਚਾਲੀ ਹਜ਼ਾਰ ਦੀ ਸੀ। ਹੁਣ ਕਈ ਇਤਿਹਾਸਕਾਰ ਇਹ ਲਿਖਦੇ ਹਨ ਕਿ ਇਹ ਗਿਣਤੀ ਅੱਸੀ ਹਜ਼ਾਰ ਦੱਸੀ ਜਾਂਦੀ ਹੈ, ਪਰ ਔਰੰਗਜ਼ੇਬ ਦੇ ਇਹ ਜਾਸੂਸ ਨੇ ਲਿਖਿਆ ਹੈ ਇਹ ਗਿਣਤੀ ਘੱਟੋ ਘੱਟ ਪੈਂਤੀ ਤੋਂ ਚਾਲੀ ਹਜ਼ਾਰ ਤੱਕ। ਲਿਖਦਾ ਹੈ ਕਿ ਮੁਗਲਾਂ ਦੇ ਚਾਰ ਤਖਤ ਨੇ, ਦਿੱਲੀ, ਆਗਰਾ, ਲਾਹੌਰ ਤੇ ਕਲਾਨੌਰ, ਪਰ ਇੱਕ ਪਹਾੜੀ ਦੀ ਸਟੇਜ ਤੇ ਲੱਗਿਆ ਇਹ ਤਖਤ ਮੁਗਲਾਂ ਦੇ ਸਾਰੇ ਤਖਤਾਂ ਨੂੰ ਮਾਤ ਪਾਉਂਦਾ ਸੀ, ਭਾਵ ਅਨੰਦਪੁਰ ਸਾਹਿਬ ਦਾ। ਇਹ ਜਾਸੂਸ ਉਸ ਤਖਤ ਦੀ ਗੱਲ ਕਰ ਰਿਹਾ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਿਨ ਦੀਵਾਨ ਵਿੱਚ ਉਸ ਉੱਤੇ ਸਟੇਜ ਲਗਾਈ ਹੋਈ ਸੀ ਅਤੇ ਕਹਿ ਰਹੇ ਸਨ ਕਿ ਮੁਗਲਾਂ ਦੇ ਸਾਰੇ ਤਖਤਾਂ ਨੂੰ ਫੇਲ ਕਰਦਾ ਹੈ ਇੱਕ ਪਹਾੜੀ ਤੇ ਲੱਗਿਆ ਇਹ ਤਖਤ। ਅੱਗੇ ਇਹ ਕੀ ਲਿਖਦਾ ਹੈ, ਉਸ ਦਿਨ ਸਿੱਖਾਂ ਦੇ ਗੁਰੂ ਦਾ ਲਿਬਾਸ ਚੜ੍ਹਤ ਜਲਾਲ ਅਤੇ ਤੇਜ ਝੱਲਿਆ ਨਹੀਂ ਸੀ ਜਾਂਦਾ। ਇਹ ਗੱਲ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਉਸ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਤੇ ਜੋ ਨੂਰ ਸੀ, ਜੋ ਜਲਾਲ ਸੀ, ਜਿਸ ਵੀਰ ਵੀਰ ਰਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਸੀ, ਆਮ ਬੰਦਾ ਦੇਖ ਕੇ ਵੀ ਨਹੀਂ ਸੀ ਕਹਿ ਸਕਦਾ। ਗੁਰੂ ਗੋਬਿੰਦ ਸਿੰਘ ਜੀ ਵੱਲ ਇਹੀ ਗੱਲ ਆਪਣੀ ਕਿਤਾਬ ਵਿੱਚ ਅਬੂ ਉਲ ਤਰਾਨੀ ਲਿਖਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਸੀਸ ਦੀ ਮੰਗ ਕੀਤੀ ਸੀ। ਫਿਰ ਅੱਗੇ ਕੀ ਲਿਖਦਾ ਹੈ ਅਬੂ ਉਲ ਤਰਾਨੀ, ਕਿਸੇ ਹਿਲਜੁਲ ਉਸ ਸਮੇਂ ਦਇਆ ਰਾਮ ਉੱਠਿਆ ਅਤੇ ਹਾਜ਼ਰ ਹੋਇਆ। ਹੁਣ ਇੱਥੇ ਬਹੁਤੇ ਇਤਿਹਾਸਕਾਰ ਨੇ ਜੋ ਲਿਖਿਆ ਹੈ ਉਹ ਇਹ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਹਿਲੀ ਵਾਰ ਸੀਸ ਮੰਗਿਆ ਤਾਂ ਕੋਈ ਨਹੀਂ ਉੱਠਿਆ। ਫਿਰ ਤੀਸਰੀ ਆਵਾਜ਼ ਤੇ ਭਾਈ ਦਇਆ ਰਾਮ ਜੀ ਉੱਠੇ। ਇੱਥੇ ਲਿਖ ਰਿਹਾ ਹੈ ਇਤਿਹਾਸਕਾਰ ਕਿ ਬਗੈਰ ਸੋਚ ਵਿਚਾਰ ਤੇ ਕਿਸੇ ਹਿਲਜੁਲ ਭਾਈ ਦਇਆ ਰਾਮ ਜੀ ਉੱਠੇ। ਇਸ ਤੋਂ ਬਾਅਦ ਇਹ ਜਾਸੂਸ ਫਿਰ ਲਿਖਦਾ ਹੈ ਕਿ ਗੁਰੂ ਜੀ ਨੇ ਭਰੇ ਦਰਬਾਰ ਸਭ ਤੋਂ ਸਾਹਮਣੇ, ਸਭ ਦੇ ਸਾਹਮਣੇ ਜਿੱਥੇ ਉਹ ਖੜ੍ਹੇ ਸਨ, ਇੱਕ ਵਾਰ ਕੀਤਾ ਅਤੇ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ। ਹੁਣ ਇੱਥੇ ਕਈ ਇਤਿਹਾਸਕਾਰ ਦਾ ਇਹ ਮੰਨਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਦਇਆ ਰਾਮ ਜੀ ਨੂੰ ਫੜ ਕੇ ਤੰਬੂ ਵਿੱਚ ਲੈ ਗਏ ਅਤੇ ਉੱਥੇ ਸੀਸ ਦੇ ਝਟਕਣ ਦੀ ਆਵਾਜ਼ ਆਉਂਦੀ ਹੈ, ਪਰ ਅੱਗੋਂ ਅਬੂ ਉੱਲ ਤਰਾਨੀ ਇਹ ਲਿਖ ਰਿਹਾ ਹੈ ਕਿ ਪੂਰੇ ਦੀਵਾਨ ਵਿੱਚ ਸਾਰੀ ਸੰਗਤ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਰਾਮ ਜੀ ਦੇ ਉੱਤੇ ਵਾਰ ਕੀਤਾ ਅਤੇ ਉਹਨਾਂ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ। ਇਸ ਤੋਂ ਅੱਗੇ ਫਿਰ ਕੀ ਲਿਖਦਾ ਹੈ ਕਿ ਸਭ ਵਿੱਚ ਸਨਸਨੀ ਫੈਲ ਗਈ, ਸਭ ਦੇ ਸਾਹ ਰੁਕ ਗਏ, ਇੰਜ ਲੱਗ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਇੱਕ ਸਿੱਖ ਨੂੰ ਸ਼ਰੇਆਮ ਬੁਲਾ ਕੇ ਉਸ ਦਾ ਸੀਸ ਧੜ ਨਾਲੋਂ ਅਲੱਗ ਕਰ ਦੇਣਾ ਸੰਗਤ ਵਾਸਤੇ ਕੋਈ ਆਮ ਗੱਲ ਨਹੀਂ ਸੀ। ਹੁਣ ਅਬੂ ਉੱਲ ਤਰਾਨੀ ਲਿਖਦਾ ਹੈ ਕਿ ਹਰ ਪਾਸੇ ਡਰ ਦਾ ਮਾਹੌਲ ਪੈਦਾ ਹੋ ਗਿਆ ਅਤੇ ਸਨਸਨੀ ਫੈਲ ਗਈ। ਸਭ ਤੋਂ ਅੱਗੇ ਫਿਰ ਕੀ ਹੋਇਆ? ਗੁਰੂ ਨੇ ਫਿਰ ਗਰਜਵੀਂ ਅਤੇ ਕੜਕਵੀਂ ਆਵਾਜ਼ ਵਿੱਚ ਕਿਹਾ ਕਿ ਮੈਨੂੰ ਇੱਕ ਹੋਰ ਸਿਰ ਦੀ ਲੋੜ ਹੈ। ਝੱਟ ਧਰਮਚੰਦ ਉੱਠਿਆ, ਜਾ ਗੁਰੂ ਨੂੰ ਨਮਸਕਾਰ ਕੀਤੀ ਅਤੇ ਗੁਰੂ ਦੇ ਇੱਕੋ ਵਾਰ ਤੇ ਵਾਰ ਨੇ ਇਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਹੁਣ ਇਸ ਜਸੂਸ ਦੇ ਮੁਤਾਬਕ ਭਾਈ ਧਰਮਚੰਦ ਦਾ ਸੀਸ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀਆਂ ਸੰਗਤਾਂ ਦੇ ਸਾਹਮਣੇ ਹੀ ਧੜ ਤੋਂ ਅਲੱਗ ਕਰ ਦਿੱਤਾ। ਇਸ ਤੋਂ ਅੱਗੇ ਫਿਰ ਕੀ ਲਿਖਦਾ ਹੈ ਕਿ ਦੀਵਾਨ ਵਿੱਚ ਹੁਣ ਭਾਜੜ ਪੈ ਗਈ, ਜਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੂਜੇ ਸਿੱਖ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਤਾਂ ਪੂਰੇ ਦੀਵਾਨ ਵਿੱਚ ਭਾਜੜ ਪੈ ਗਈ, ਸੰਗਤਾਂ 'ਚ ਹੜਬੜੀ ਮੱਚ ਗਈ। ਗੁਰੂ ਨੇ ਫਿਰ ਆਵਾਜ਼ ਬੁਲੰਦ ਇੱਕ ਹੋਰ ਸੀਸ ਮੰਗਿਆ। ਹਿੰਮਤ ਰਾਏ, ਮੁਹਕਮ ਚੰਦ, ਸਾਹਿਬ ਰਾਮ, ਇਹਨਾਂ ਸਭ ਨੂੰ ਕਤਲ ਕਰ ਦਿੱਤਾ। ਹੁਣ ਕਿਉਂਕਿ ਇਹ ਗੁਰੂ ਦਾ ਸਿੱਖ ਨਹੀਂ ਸੀ, ਇਹ ਤਾਂ ਇਹ ਕਤਲ ਸ਼ਬਦ ਵਰਤਦਾ ਸੀ। ਅਸੀਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਪਿਆਰਿਆਂ ਨੇ ਗੁਰੂ ਸਾਹਿਬ ਨੂੰ ਸੀਸ ਭੇਟ ਕੀਤੇ, ਪਰ ਕਿਉਂਕਿ ਉਹ ਸਿੱਖ ਉਸ ਸਮੇਂ ਸਿੱਖੀ ਤੋਂ ਅਣਜਾਣ ਸੀ, ਇਹ ਜੋ ਜਸੂਸ ਸੀ, ਇਹ ਉਸ ਸਮੇਂ ਕਤਲ ਸ਼ਬਦ ਵਰਤਦਾ ਹੈ ਕਿ ਸਿਰ ਧੜਾਂ ਨਾਲੋਂ ਵੱਖਰੇ ਕਰ ਦਿੱਤੇ। ਉਹਨੇ ਕਹਿ ਰਿਹਾ ਹੈ ਕਿ ਸਭ ਦੇ ਸਿਰ ਗੁਰੂ ਸਾਹਿਬ ਨੇ ਧੜ ਨਾਲੋਂ ਵੱਖਰੇ ਕਰ ਦਿੱਤੇ। ਕਈ ਆਦਮੀ ਭੱਜੇ ਭੱਜੇ ਗੁਰੂ ਦੀ ਮਾਤਾ ਕੋਲ ਪਹੁੰਚੇ, ਸਾਰੀ ਗੱਲ ਜਾ ਦੱਸੀ। ਇਹ ਗੱਲ ਜ਼ਿਕਰ ਵੀ ਆਪਾਂ ਨੂੰ ਕਈ ਇਤਿਹਾਸਕਾਰਾਂ ਤੋਂ ਮਿਲਦਾ ਹੈ ਕਿ ਕਈ ਮਸੰਦ ਇਕੱਠੇ ਹੋ ਕੇ ਮਾਤਾ ਗੁਜਰ ਕੌਰ ਜੀ ਕੋਲ ਗਏ ਸੀ ਅਤੇ ਸਾਰੀ ਕਹਾਣੀ ਉਹਨਾਂ ਨੇ ਜਾ ਦੱਸੀ ਸੀ। ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ। ਮਸੰਦਾਂ ਦੀ ਇੰਨੀ ਹਿੰਮਤ ਸੀ ਕਿ ਮਸੰਦਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਫੜ ਕੇ ਇੱਕ ਕਮਰੇ ਵਿੱਚ ਕੈਦ ਕਰ ਦਿਓ, ਉਹਨਾਂ ਦੀ ਥਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਗੁਰਗੱਦੀ ਸੌਂਪ ਦਿਓ। ਇਹ ਗੱਲ ਅਬੂ ਉੱਲ ਤਰਾਨੀ ਔਰੰਗਜ਼ੇਬ ਦਾ ਇਹ ਜਸੂਸ ਲਿਖ ਰਿਹਾ ਹੈ। ਇਹਨੇ ਨਵੀਂ ਇੱਕ ਗੱਲ ਐਡ ਕੀਤੀ ਹੈ। ਇੱਥੇ ਇਹ ਗੱਲ ਲਿਖਦਾ ਹੈ ਕਿ ਇੱਕ ਆਦਮੀ ਭੱਜੇ ਭੱਜੇ ਗੁਰੂ ਦੀ ਮਾਤਾ ਕੋਲ ਪਹੁੰਚ ਗਏ, ਸਾਰੀ ਗੱਲ ਜਾ ਦੱਸੀ ਅਤੇ ਦੱਸਿਆ ਕਿ ਗੁਰੂ ਨੇ ਪੰਜਾਂ ਦੇ ਸਰੀਰਾਂ ਤੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ, ਫਰਸ਼ ਵੀ ਸਾਫ਼ ਕਰ ਦਿੱਤਾ, ਖੂਨ ਦਾ ਕੋਈ ਦਾਗ ਨਾ ਰਹਿ ਦਿੱਤਾ। ਹੁਣ ਇਹ ਲਿਖ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੇ ਸੀਸ ਲੈਣ ਤੋਂ ਬਾਅਦ ਉਹਨਾਂ ਦੇ ਕੱਪੜਿਆਂ ਨੂੰ ਅਤੇ ਉਹਨਾਂ ਦੀ ਜਿਹੜੀ ਸੇਜ ਸੀਗੀ ਉਹ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ। ਇਹ ਖੂਨ ਦਾ ਕੋਈ ਵੀ ਦਾਗ ਉੱਥੇ ਨਾ ਰਹਿਣ ਦਿੱਤਾ। ਜਮਾਂ ਹੀ ਨਵੀਂ ਗੱਲ ਇਸ ਨੇ ਲਿਖੀ ਆ, ਇਹ ਕਿਸੇ ਇਤਿਹਾਸਕਾਰਾਂ ਨੇ ਇਸ ਦਾ ਜ਼ਿਕਰ ਨਹੀਂ ਕੀਤਾ। ਹੁਣ ਅੱਗੇ ਇਹ ਕੀ ਲਿਖਦਾ ਹੈ, ਫਿਰ ਉਹਨਾਂ ਕਾਫਰਾਂ ਦੇ ਗੁਰੂ ਨੇ ਇੱਕ ਦਾ ਸਿਰ ਦੂਸਰੇ ਦੇ ਧੜ ਨਾਲ ਰਲਾ ਮਿਲਾ ਕੇ ਪੰਜੇ ਲਾਸ਼ਾਂ ਤੇ ਚਿੱਟੇ ਕੱਪੜੇ ਪਾ ਦਿੱਤੇ। ਗੁਰੂ ਗੋਬਿੰਦ ਸਿੰਘ ਜੀ ਨੂੰ ਕਾਫਰਾਂ ਦਾ ਗੁਰੂ ਲਿਖ ਰਿਹਾ ਹੈ ਕਿਉਂਕਿ ਇਹ ਔਰੰਗਜ਼ੇਬ ਦਾ ਭੇਜਿਆ ਹੋਇਆ ਜਸੂਸ ਹੈ ਅਤੇ ਗੁਰੂ ਗੋਬਿੰਦ ਸਿੰਘ ਦਾ ਸਿੱਖ ਤਾਂ ਨਹੀਂ ਸੀ। ਜਿੰਨੇ ਵੀ ਇਹ ਮੁਗਲ ਸੀ, ਔਰੰਗਜ਼ੇਬ ਹੁਣੀ ਸੀਗੇ, ਗੁਰੂ ਗੋਬਿੰਦ ਸਿੰਘ ਜੀ ਨੂੰ ਕਾਫਰ ਹੀ ਕਹਿੰਦੇ ਸਨ ਜ਼ਿਆਦਾਤਰ। ਜਿਹੜੇ ਮੁਗਲਾਂ ਦੇ ਜੇ ਆਪਾਂ ਦਸਤਾਵੇਜ਼ ਦੇਖੀਏ ਤਾਂ ਉਹਦੇ 'ਚ ਕਫ ਕਾਫਰ ਹੀ ਲਿਖਿਆ ਹੋਇਆ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ। ਇਹਨਾਂ ਵੱਲੋਂ ਤਾਂ ਇੱਥੇ ਤੱਕ ਕਿਹਾ ਗਿਆ ਹੈ ਕਿ ਕਾਫਰਾਂ ਦੇ ਗੁਰੂ ਨੇ ਇੱਕ ਦਾ ਸਿਰ ਦੂਸਰੇ ਦੇ ਧੜ ਨਾਲ ਰਲਾ ਮਿਲਾ ਕੇ ਪੰਜੇ ਲਾਸ਼ਾਂ ਦੇ ਚਿੱਟੇ ਕੱਪੜੇ ਪਾ ਦਿੱਤੇ। ਫਿਰ ਇੱਕ ਪੱਥਰ ਦਾ ਕੁੰਡਾ ਮੰਗਵਾਇਆ ਗਿਆ, ਉਸ ਦੇ ਉੱਤੇ ਇੱਕ ਲੋਹੇ ਦੀ ਕੜਾਹੀ ਜਿਸ ਨੂੰ ਕੁੰਡੇ ਨਹੀਂ ਸੀ ਲੱਗੇ। ਉਸ ਕੜਾਹੀ 'ਚ ਪਾਣੀ ਪਾ ਆਬੇ ਹਯਾ ਬਣਾਉਣ ਲੱਗੇ। ਹੁਣ ਲੋਹੇ ਦੀ ਇਹ ਕੜਾਹੀ ਜਿਸ ਨੂੰ ਆਪਾਂ ਬੋਲ ਰਿਹਾ ਹੈ, ਆਪਾਂ ਉਸ ਨੂੰ ਖੰਡੇ ਬਾਟੇ ਦਾ ਬਾਟਾ ਆਖਦੇ ਹਾਂ। ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਗਈ ਸੀ ਉਸ ਦਿਨ, ਤਾਂ ਬਾਟੇ ਨੂੰ ਇਹ ਲੋਹੇ ਦੀ ਕੜਾਹੀ ਲਿਖ ਰਿਹਾ ਹੈ ਕਿ ਇਹਦੇ ਤੇ ਕੁੰਡੇ ਨਹੀਂ ਸੀ ਲੱਗੇ। ਹੁਣ ਲਿਖ ਰਿਹਾ ਹੈ ਕਿ ਇਸ ਕੜਾਹੀ 'ਚ ਪਾਣੀ ਪਾ ਆਬੇ ਹਯਾ ਬਣਾਉਣ ਲੱਗੇ। ਉਹ ਬਾਟੇ 'ਚ ਸਤਲੁਜ ਦਾ ਜਲ ਪਾਇਆ ਗਿਆ ਸੀ ਜਿਸ ਨੂੰ ਅੰਮ੍ਰਿਤ ਬਣਾਇਆ ਗਿਆ ਅਤੇ ਮੁਸਲਮ ਮੱਤ 'ਚ ਜਿਹੜਾ ਪਵਿੱਤਰ ਪਾਣੀ ਹੁੰਦਾ ਉਸ ਨੂੰ ਆਬੇ ਹਯਾ ਕਿਹਾ ਜਾਂਦਾ ਹੈ। ਇਹ ਲਿਖ ਰਿਹਾ ਹੈ ਕਿ ਲੋਹੇ ਦੀ ਉਹ ਕੜਾਹੀ 'ਚ ਪਾਣੀ ਪਾ ਕੇ ਆਬੇ ਆਪ ਬਣਾਉਣ ਲੱਗੇ। ਅੱਗੇ ਫਿਰ ਇਹ ਕੀ ਲਿਖਦਾ ਹੈ, ਕਾਫਰਾਂ ਦਾ ਪੀਰ ਉਸ ਕੜਾਹੀ 'ਚ ਤਲਵਾਰ ਫੇਰ ਰਿਹਾ ਸੀ। ਹੁਣ ਬੇਸਮਝ ਸੀ।
ਹੁਣ ਤਲਵਾਰ ਇਹ ਖੰਡੇ ਨੂੰ ਲਿਖ ਰਿਹਾ ਹੈ, ਗੁਰੂ ਗੋਬਿੰਦ ਸਿੰਘ ਜੀ ਉਸ ਬਾਟੇ ਵਿੱਚ ਖੰਡਾ ਫੇਰ ਰਹੇ ਸੀ। ਅੱਗੇ ਫਿਰ ਲਿਖਦੇ ਕਿ ਤਲਵਾਰ ਫੇਰਦੇ ਹੋਏ ਕੋਈ ਕਲਮਾ ਪੜ੍ਹ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਬਾਣੀ ਪੜ੍ਹ ਰਹੇ ਸੀ। ਉਸ ਨੂੰ ਹੁਣ ਕਿਉਂਕਿ ਇਹ ਜਸੂਸ ਮੁਸਲਿਮ ਧਰਮ ਦਾ ਬੰਦਾ ਸੀ, ਇਹ ਆਪਣੇ ਹਿਸਾਬ ਨਾਲ ਹੀ ਚੀਜ਼ਾਂ ਲਿਖੂਗਾ। ਬਾਣੀ ਨੂੰ ਇਹ ਕਲਮਾ ਲਿਖ ਰਿਹਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਕਲਮਾ ਪੜ੍ਹ ਰਹੇ ਸੀ, ਇਹ ਲਿਖ ਰਿਹਾ ਹੈ ਕਿਤਾਬ ਵਿੱਚ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਬਾਣੀ ਦਾ ਉਚਾਰਨ ਕਰ ਰਹੇ ਸਨ। ਅੱਗੇ ਕੀ ਲਿਖਦਾ ਹੈ ਕਿ ਇਹ ਅਮਲ ਕੋਈ ਅੱਧਾ ਪੌਣਾ ਪਹਿਰ ਹੁੰਦਾ ਰਿਹਾ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਖੰਡੇ ਬਾਟੇ ਨਾਲ ਅੱਧਾ ਪੌਣਾ ਪਹਿਰ ਅੰਮ੍ਰਿਤ ਤਿਆਰ ਕਰਦੇ ਰਹੇ। ਅੱਗੇ ਹੁਣ ਇਹ ਲਿਖਦਾ ਹੈ ਕਿ ਇਸੇ ਸਮੇਂ ਕਾਫਰਾਂ ਦੇ ਪੀਰ ਕਿਸੇ ਔਰਤ ਨੇ ਉਸ ਕੜਾਹੀ ਵਿੱਚ ਲਿਆ ਕੇ ਕੁਝ ਪਾ ਦਿੱਤਾ। ਇਹਦੇ ਬਾਰੇ ਆਪਾਂ ਸਭ ਨੂੰ ਪਤਾ ਹੈ, ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ ਮਾਤਾ ਸਾਹਿਬ ਕੌਰ ਜੀ ਨੇ ਅੰਮ੍ਰਿਤ ਬਣਾਉਣ 'ਚ ਆਪਣਾ ਯੋਗਦਾਨ ਪਾਇਆ ਸੀ, ਪਤਾਸੇ ਲਿਆ ਕੇ ਪਾਏ ਸੀ। ਹੁਣ ਕਈ ਇਤਿਹਾਸਕਾਰ ਮਾਤਾ ਸਾਹਿਬ ਕੌਰ ਦੀ ਥਾਂ ਮਾਤਾ ਜੀਤ ਕੌਰ ਦਾ ਨਾਮ ਲਿਖਦੇ ਹਨ। ਇਹ ਇੱਕ ਵੱਖਰਾ ਵਿਸ਼ਾ ਹੈ। ਹੁਣ ਅੱਗੇ ਜੋ ਅਬੂ ਉੱਲ ਤਰਾਨੀ ਲਿਖ ਰਿਹਾ ਹੈ, ਉਹ ਬਹੁਤ ਵੱਡਾ ਦਾਅਵਾ ਕਰ ਰਿਹਾ ਹੈ, ਲਿਖ ਰਿਹਾ ਹੈ ਕਿ ਹੁਣ ਆਬੇ ਹਯਾਤ ਤਿਆਰ ਹੋ ਚੁੱਕਾ ਸੀ। ਗੁਰੂ ਨੇ ਉਹਨਾਂ ਲਾਸ਼ਾਂ ਤੋਂ ਪਰਦਾ ਚੁੱਕਿਆ। ਪਹਿਲਾਂ ਦਇਆ ਸਿੰਘ ਦੇ ਸਿਰਹਾਣੇ ਬੈਠ ਉਸ ਦਾ ਮੂੰਹ ਖੋਲ੍ਹ ਕੇ ਆਬੇ ਹਯਾਤ ਉਸ ਦੇ ਮੂੰਹ ਵਿੱਚ ਪਾ ਦਿੱਤਾ, ਸਿਰ ਤੇ ਵਾਲਾਂ ਵਿੱਚ ਪਾਇਆ ਅਤੇ ਸਾਰੇ ਸਰੀਰ 'ਤੇ ਛਿੜਕਿਆ ਅਤੇ ਆਖਿਆ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਿੰਦੇ ਸਾਰ ਹੀ ਦਇਆ ਸਿੰਘ ਉੱਠ ਕੇ ਖੜ੍ਹਾ ਹੋ ਗਿਆ। ਹੁਣ ਅਬੂ ਉੱਲ ਤਰਾਨੀ ਇੱਥੇ ਲਿਖ ਰਿਹਾ ਹੈ, ਹਜ਼ਾਰਾਂ ਲੋਕਾਂ ਦੇ ਹੁੰਦਿਆਂ ਵੀ ਕਿਸੇ ਦੀ ਸਾਹ ਦੀ ਆਵਾਜ਼ ਨਹੀਂ ਸੀ ਸੁਣ ਰਹੀ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨੇ ਸੀਸ ਮੰਗੇ ਸੀ, ਉਦੋਂ ਇਹ ਲਿਖ ਰਿਹਾ ਸੀ ਕਿ ਹੜ ਭਗਦੜ ਮੱਚ ਗਈ ਸੀ ਤੇ ਹੁਣ ਹਜ਼ਾਰਾਂ ਲੋਕਾਂ ਦੇ ਹੁੰਦਿਆਂ ਵੀ ਸਭ ਚੁੱਪ ਬੈਠੇ ਸੀ, ਕਿਸੇ ਦੀ ਸਾਹ ਦੀ ਆਵਾਜ਼ ਤੱਕ ਨਹੀਂ ਸੀ ਆ ਰਹੀ। ਗੁਰੂ ਦੀ ਕੀਤੀ ਇਸ ਕਰਾਮਾਤ ਉੱਤੇ ਮੁਗਧ ਹੋਏ ਕਿਸੇ ਜਾਦੂ ਦੇ ਅਸਰ ਹੇਠ ਹਿੱਲੇ ਹੋਏ ਬੈਠੇ ਸਨ। ਇਸੇ ਹੀ ਤਰ੍ਹਾਂ ਗੁਰੂ ਸਾਹਿਬ ਬਾਕੀ ਚਾਰਾਂ ਨਾਲ ਵੀ ਕੀਤਾ। ਸਭ ਦੇ ਆਬੇ ਹਿਆ ਛਿੜਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਨੂੰ ਮੁੜ ਜਿਉਂਦਾ ਕਰ ਦਿੱਤਾ ਅਤੇ ਫਿਰ ਗੁਰੂ ਸਾਹਿਬ ਉਹਨਾਂ ਨੂੰ ਤੰਬੀ ਵਿੱਚ ਤੰਬੂ ਵਿੱਚ ਲੈ ਗਏ।
ਹੁਣ ਇੱਥੇ ਅਬੁਲ ਤਰਾਨੀ ਔਰੰਗਜ਼ੇਬ ਦਾ ਭੇਜਿਆ ਹੋਇਆ ਜਸੂਸ ਕਿਤਾਬ ਵਿੱਚ ਲਿਖ ਰਿਹਾ ਹੈ, ਇਹ ਦਾਅਵਾ ਕਰ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਪੂਰੀ ਸੰਗਤ ਦੇ ਸਾਹਮਣੇ ਮੁੜ ਜਿਉਂਦੇ ਕਰ ਦਿੱਤਾ ਅਤੇ ਆਪਣੇ ਤੰਬੂ ਵਿੱਚ ਲੈ ਗਏ। ਹੁਣ ਇੱਥੇ ਬਾਕੀ ਇਤਿਹਾਸਕਾਰ ਦੀ ਇੱਕ ਰਲਵੀਂ ਮਿਲਵੀਂ ਰਾਏ ਹੈ, ਉਹ ਵੱਖਰੀ ਜ਼ਿਆਦਾਤਰ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜਦੋਂ ਸੀਸ ਮੰਗੇ ਅਤੇ ਜਦੋਂ ਸਿੱਖ ਹਾਜ਼ਰ ਹੋਏ ਸੀਸ ਕੱਟਣ ਤੋਂ ਬਾਅਦ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਨੂੰ ਫੜ ਕੇ ਤੰਬੂ ਵਿੱਚ ਲੈ ਗਏ ਸੀ ਅਤੇ ਤੰਬੂ ਵਿੱਚ ਸੀਸ ਕੱਟਣ ਦੀ ਆਵਾਜ਼ ਆਈ ਅਤੇ ਉੱਥੋਂ ਫਿਰ ਪੰਜਾਂ ਪਿਆਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਦੇ ਸਾਹਮਣੇ ਉਹ ਸਟੇਜ ਤੇ ਲੈ ਕੇ ਆਏ ਸੀ। ਪਰ ਅਬੂ ਉਲ ਤਰਾਨੀ ਉਲਟ ਲਿਖਦਾ ਹੈ, ਸਭ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੇ ਵਾਰ ਕੀਤੇ ਅਤੇ ਅੰਮ੍ਰਿਤ ਛਿੜਕਿਆ, ਉਹਨਾਂ ਦੇ ਦੁਬਾਰਾ ਜਿਉਂਦਾ ਕੀਤਾ ਅਤੇ ਫਿਰ ਉਹਨਾਂ ਨੂੰ ਤੰਬੂ ਵਿੱਚ ਲੈ ਗਏ। ਹੁਣ ਬਿਲਕੁਲ ਇੱਕ ਨਵੀਂ ਗੱਲ ਆ ਜੋ ਅਬੂ ਉਲ ਤਰਾਨੀ ਇੱਥੇ ਦਾਅਵਾ ਕਰ ਰਿਹਾ ਹੈ। ਅੱਗੇ ਫਿਰ ਕੀ ਲਿਖਦਾ ਹੈ, ਕੁਝ ਚਿਰ ਬਾਅਦ ਗੁਰੂ ਦੇ ਪਿੱਛੇ ਉਹ ਪੰਜੇ ਆਦਮੀ ਤੰਬੂ ਚੋਂ ਬਾਹਰ ਆਏ, ਭਾਵ ਪੰਜ ਪਿਆਰੇ ਬਾਹਰ ਆਏ। ਉਹਨਾਂ ਦੇ ਨਵੇਂ ਲਿਬਾਸ ਪਾਏ ਹੋਏ ਸੀ। ਉਹ ਪੰਜੇ ਮੁੜ ਜਿੰਦਾ ਕੀਤੇ ਆਦਮੀ ਭਾਵ ਪੰਜ ਪਿਆਰੇ ਤੰਬੂ ਤੋਂ ਬਾਹਰ ਆ ਖੜ੍ਹੇ ਹੋ ਗਏ। ਉਹਨਾਂ ਨੇ ਬੀਰ ਆਸਣ ਵਿੱਚ ਉਹਨਾਂ ਤੋਂ ਆਬੇ ਹਯਾ ਮੰਗਿਆ। ਉਹਨਾਂ ਨੇ ਪੁੱਛਿਆ, ਤੁਸੀਂ ਇਸ ਅਨਮੋਲ ਵਸਤੂ ਲਈ ਕੀ ਕੀਤਾ ਹੈ? ਤਾਂ ਇਹਦੇ ਮੁਤਾਬਕ ਫਿਰ ਗੁਰੂ ਸਾਹਿਬ ਨੇ ਇੱਥੇ ਆਖਿਆ ਕਿ ਮੈਂ ਪ੍ਰਣ ਕਰਦਾ ਹਾਂ ਕਿ ਮੈਂ ਆਪਣੇ ਮਾਤਾ ਪਿਤਾ, ਔਲਾਦ ਸਭ ਕੁਝ ਕੁਰਬਾਨ ਕਰ ਦਿਆਂਗਾ, ਸਰਬੰਸ ਕੁਰਬਾਨ ਕਰ ਦਿਆਂਗਾ। ਅਤੇ ਫਿਰ ਉਹਨਾਂ ਪੰਜਾਂ ਨੇ ਗੁਰੂ ਜੀ ਨੂੰ ਆਬੇ ਹਯਾ ਦਿੱਤਾ, ਭਾਵ ਅੰਮ੍ਰਿਤ ਛਕਾਉਣਾ ਕੀਤਾ। ਗੁਰੂ ਦਾ ਨਾਮ ਉਸ ਵਕਤ ਤੋਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਿਆ। ਗੁਰੂ ਨੇ ਪੰਜਾਂ ਦੇ ਨਾਮ ਨਾਲ ਵੀ ਸਿੰਘ ਜੋੜ ਦਿੱਤਾ, ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕ ਮੋਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ। ਅੱਗੇ ਲਿਖਦਾ ਹੈ ਕਿ ਉਸ ਤੋਂ ਬਾਅਦ ਹਜ਼ਾਰਾਂ ਆਦਮੀਆਂ ਨੇ ਉਹ ਆਬੇ ਹਯਾਤ ਪੀਤਾ, ਹਜ਼ਾਰਾਂ ਸੰਗਤਾਂ ਨੇ ਅੰਮ੍ਰਿਤ ਪਾਨ ਉਸ ਦਿਨ ਕੀਤਾ। ਅੱਗੇ ਫਿਰ ਇਹ ਲਿਖਦਾ ਹੈ ਕਿ ਮੈਂ ਬਹੁਤ ਪਛਤਾਇਆ ਅਤੇ ਰੋਇਆ। ਉਹ ਜਸੂਸ ਲਿਖਦਾ ਹੈ ਆਪਣੀ ਕਿਤਾਬ ਵਿੱਚ, ਕਿਉਂਕਿ ਉਹ ਕੌਤਕ ਜੋ ਉਸਨੇ ਵੇਖਿਆ ਹੋਇਆ ਸੀ ਉਸ ਦੇ ਨਾਲ ਉਸਦਾ ਮਨ ਪਿਘਲ ਗਿਆ ਸੀ। ਕਿਸੇ ਦਾ ਵੀ ਪੱਥਰ ਦਿਲ ਪਿਘਲ ਸਕਦਾ ਹੈ ਤੇ ਮਨ ਬਦਲ ਸਕਦਾ ਹੈ। ਉਵੇਂ ਹੀ ਔਰੰਗਜ਼ੇਬ ਦੇ ਇਸ ਜਸੂਸ ਨਾਲ ਹੋਇਆ। ਉਹ ਲਿਖਦਾ ਹੈ ਕਿ ਮੈਂ ਬਹੁਤ ਪਛਤਾਇਆ ਅਤੇ ਰੋਇਆ, ਗੁਰੂ ਦੇ ਚਰਨਾਂ ਤੇ ਜਾ ਡਿੱਗਿਆ ਅਤੇ ਉਸ ਤੋਂ ਆਬੇ ਹਯਾ ਦੀ ਦਾਤ ਮੰਗੀ। ਹੁਣ ਸੋਚ ਕੇ ਦੇਖੋ, ਜਿਸ ਦੀ ਜਸੂਸੀ ਕਰਨ ਆਇਆ ਸੀ ਜਿਸ ਨੂੰ ਆਪਣਾ ਦੁਸ਼ਮਣ ਮੰਨਦਾ ਸੀ, ਜਿਸ ਨੂੰ ਕਾਫਿਰ ਲਿਖਦਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਇਸ ਕੌਤਕ ਨੇ ਉਸ ਦੁਸ਼ਮਣ ਨੂੰ ਵੀ ਪਿਘਲਾ ਦਿੱਤਾ। ਪਛਤਾਉਂਦਾ, ਰੋਂਦਾ, ਆਪਣੇ ਆਪ ਨੂੰ ਬੁਰਾ ਭਲਾ ਕਹਿੰਦਾ ਜਾ ਕੇ ਗੁਰੂ ਤੋਂ ਅੰਮ੍ਰਿਤ ਦੀ ਦਾਤ ਮੰਗਦਾ ਹੈ। ਅੱਗੇ ਫਿਰ ਉਹ ਲਿਖਦਾ ਹੈ ਕਿ ਗੁਰੂ ਜੋ ਪਹਿਲਾਂ ਤੋਂ ਹੀ ਮੇਰਾ ਪਖੰਡ ਅਤੇ ਫਰੇਬ ਜਾਣਦਾ ਸੀ, ਮੈਨੂੰ ਥਾਪੜਾ ਦਿੱਤਾ। ਹੁਣ ਇਹ ਗੱਲ ਲਿਖ ਰਿਹਾ ਹੈ ਕਿ ਗੁਰੂ ਸਾਹਿਬ ਨੂੰ ਪਹਿਲਾਂ ਤੋਂ ਹੀ ਪਤਾ ਸੀ ਮੇਰੀ ਮਕਾਰੀ ਦਾ, ਮੇਰੀ ਜਾਸੂਸੀ ਦਾ, ਕਿ ਮੈਂ ਜਾਸੂਸੀ ਕਰ ਰਿਹਾ ਹਾਂ, ਪਰ ਫਿਰ ਵੀ ਮੈਨੂੰ ਥਾਪੜਾ ਦਿੱਤਾ। ਮੈਨੂੰ ਆਬੇ ਹਿਆ ਪਿਆ ਕੇ ਮੇਰਾ ਨਾਮ ਅਬੂ ਉੱਲ ਤੁਰਾਨੀ ਤੋਂ ਅਜਮੇਰ ਸਿੰਘ ਰੱਖ ਦਿੱਤਾ। ਹੁਣ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਰੰਗ ਦੇਖੋ, ਕਿਵੇਂ ਆਪਣੇ ਦੁਸ਼ਮਣ ਨੂੰ ਵੀ ਉਹਨਾਂ ਦੇ ਗਲ ਉਹ ਰੋਂਦੇ ਕੁਰਲਾਉਂਦੇ ਜਾਸੂਸ ਨੂੰ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਗਲ ਨਾਲ ਲਾ ਕੇ ਉਹਨੂੰ ਅਜਮੇਰ ਸਿੰਘ ਬਣਾ ਦਿੱਤਾ। ਮੇਰੇ ਜਨਮਾਂ ਦੇ ਪਾਪ ਕੱਟੇ ਗਏ। ਮੈਂ ਗੁਰੂ ਦੀ ਫੌਜ 'ਚ ਭਰਤੀ ਹੋ ਗਿਆ ਅਤੇ ਕਈ ਜੰਗਾਂ ਜ਼ੁਲਮਾਂ ਦੇ ਖਿਲਾਫ ਲੜੀਆਂ। ਮੈਂ ਉਸ ਦਿਨ ਆਪਣੀ ਜ਼ਿੰਦਗੀ ਦਾ ਜੋ ਦੀ ਆਖਰੀ ਰਿਪੋਰਟ ਔਰੰਗਜ਼ੇਬ ਨੂੰ ਭੇਜੀ। ਉਸ ਦਿਨ ਤੋਂ ਬਾਅਦ ਜਾਸੂਸੀ ਇਹਨੇ ਬੰਦ ਕਰ ਦਿੱਤੀ। ਔਰੰਗਜ਼ੇਬ ਦੀ ਕਰਨੀ ਅਤੇ ਗੁਰੂ ਦਾ ਸਿੰਘ ਬਣ ਗਿਆ। ਅਬੁਲ ਤੁਰਾਨੀ ਤੋਂ ਅਜਮੇਰ ਸਿੰਘ ਬਣ ਗਿਆ ਅਤੇ ਉਸ ਦਿਨ ਇਸ ਨੇ ਜਾਸੂਸੀ ਦੀ ਉਹ ਆਖਰੀ ਰਿਪੋਰਟ ਔਰੰਗਜ਼ੇਬ ਨੂੰ ਭੇਜੀ। ਸਭ ਕੁਝ ਲਿਖ ਕੇ ਭੇਜਿਆ। ਉਸ ਦਿਨ ਜੋ ਹੋਇਆ, ਉਸ ਦਿਨ ਵਾਪਰੀ ਅਤੇ ਅੱਖੀਂ ਦੇਖੀ ਘਟਨਾ ਦਾ ਸਾਰਾ ਹਾਲ ਮੈਂ ਔਰੰਗਜ਼ੇਬ ਨੂੰ ਲਿਖ ਕੇ ਭੇਜ ਦਿੱਤਾ ਅਤੇ ਬੜੇ ਜ਼ੋਰਦਾਰ ਲਫ਼ਜ਼ਾਂ ਵਿੱਚ ਔਰੰਗਜ਼ੇਬ ਨੂੰ ਤਾੜਨਾ ਕੀਤੀ ਕਿ ਖਬਰਦਾਰ, ਜੋ ਜਿਉਂਦੇ ਜਾਗਦੇ ਰੱਬ ਨਾਲ ਤੂੰ ਮੱਥਾ ਲਾਇਆ, ਜ਼ੁਲਮ ਨਾ ਕਮਾ ਅਤੇ ਜੇ ਮੇਰੀ ਸਿਫਾਰਸ਼ 'ਤੇ ਅਮਲ ਨਾ ਕੀਤਾ ਤਾਂ ਖਾਨਦਾਨ ਸਲਤਨਤ ਤਬਾਹ ਹੋ ਜਾਏਗੀ। ਔਰੰਗਜ਼ੇਬ ਨੂੰ ਇਹ ਲਿਖ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜੋ ਜਿਉਂਦੇ ਜਾਗਦੇ ਖੁਦਾ ਨੇ, ਉਹਨਾਂ ਨਾਲ ਮੱਥਾ ਨਾ ਲਾ, ਕਿਉਂਕਿ ਦੋ ਸਾਲ ਬੰਦਾ ਜਾਸੂਸੀ ਕਰਦਾ ਰਿਹਾ, ਪਰ ਇੱਕ ਦਿਨ ਆ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਅਸਲੀ ਰੂਪ ਇਸ ਨੂੰ ਦਿਖ ਗਿਆ। ਉਦੋਂ ਤੋਂ ਹੀ ਮਨ ਬਦਲ ਗਿਆ ਅਤੇ ਔਰੰਗਜ਼ੇਬ ਜਿਸ ਦੀ ਦਿੱਤੀ ਖਾਂਦਾ ਸੀ, ਉਹਨੂੰ ਹੀ ਤਾੜਨਾ ਕਰਕੇ ਲਿਖ ਰਿਹਾ ਹੈ ਕਿ ਜਿਉਂਦੇ ਜਾਗਦੇ ਇਸ ਖੁਦਾ ਨਾਲ ਮੱਥਾ ਨਾ ਲਾ, ਕਿ ਜ਼ੁਲਮ ਕਰਨੇ ਬੰਦ ਕਰ ਦੇ। ਜੇ ਮੇਰੀ ਗੱਲ ਤੇ ਤੂੰ ਅਮਲ ਨਾ ਕੀਤਾ ਤਾਂ ਤੇਰਾ ਖਾਨਦਾਨ ਸਲਤਨਤ ਤਬਾਹ ਹੋ ਜਾਊਗੀ, ਦੁਨੀਆ ਤੋਂ ਤੇਰਾ ਨਾਮੋ ਨਿਸ਼ਾਨ ਮਿਟ ਜਾਊਗਾ। ਉਹੀ ਹੋਇਆ ਔਰੰਗਜ਼ੇਬ ਨਾਲ। ਔਰੰਗਜ਼ੇਬ ਨੇ ਹੰਕਾਰ ਚ ਆਏ ਨੇ ਕਿਸੇ ਦੀ ਗੱਲ ਤੇ ਅਮਲ ਨਾ ਕੀਤਾ। ਇਸ ਤੋਂ ਬਾਅਦ ਉਸ ਦਾ ਨਾਮੋ ਨਿਸ਼ਾਨ ਮਿਟ ਗਿਆ। ਆ ਜਾਂਦੀ ਹੈ ਕਿ ਅਬੁਲ ਤੁਰਾਨੀ ਦੀ ਲਿਖੀ ਇਸ ਕਿਤਾਬ ਦਾ ਨਾਮ ਕੀ ਹੈ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।